ਹਾਂਜੀ, ਸਵਾਗਤ ਹੈ ਜੀ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਲੈ ਕੇ ਆਏ ਜੀ 11-6 ਜੈਕ ਵਾਲੀ ਟਰਾਲੀ ਵਿਕਾਊ ਆ, ਬਹੁਤ ਹੀ ਘੱਟ ਚੱਲੀ, ਬਿਲਕੁਲ ਨਵਿਆਂ ਵਰਗੀ ਟਰਾਲੀ ਆ। ਦੇਖ ਸਕਦੇ ਹੋ ਬਹੁਤ ਰੰਗ ਵਗੈਰਾ ਉਵੇਂ ਹੀ ਪਿਆ, ਬਹੁਤ ਘੱਟ ਚੱਲੀ ਆ। ਵੀਡੀਓ ਦੇ ਵਿੱਚ ਸਾਰੀ ਜਾਣਕਾਰੀ ਟਰਾਲੀ ਦੀ ਦਿੰਨੇ ਆ, ਰੇਟ ਵੀ ਬਹੁਤ ਜਾਇਜ਼ ਆ। ਇਸ ਤੋਂ ਪਹਿਲਾਂ ਆਪਣਾ ਚੈਨਲ ਜਿਨ੍ਹਾਂ ਵੀਰਾਂ ਨੇ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਲੇਟੈਸਟ ਅਪਡੇਟ ਤੁਹਾਡੇ ਤੱਕ ਸਭ ਤੋਂ ਪਹਿਲਾਂ ਆਉਂਦੀ ਰਹੂਗੀ। ਤੇ ਬਾਕੀ ਜੇ ਇਸ ਤਰ੍ਹਾਂ ਦੀ ਐਡ ਆਪਣੇ ਚੈਨਲ ਤੇ ਤੁਸੀਂ ਵੀ ਲਵਾਉਣਾ ਚਾਹੁੰਦੇ ਹੋ ਤਾਂ ਸਕਰੀਨ ਤੇ ਆਪਣਾ WhatsApp number ਚੱਲ ਰਿਹਾ, ਉਸ ਤੇ ਸੰਦ ਦੀਆਂ 4 ਤੋਂ 5 ਫੋਟੋਆਂ ਭੇਜ ਸਕਦੇ ਹੋ ਤੇ ਜਾਣਕਾਰੀ ਸਾਰੀ ਦਿਆ ਕਰੋ ਤੇ ਰੇਟ ਵਗੈਰਾ ਮਾਰਕੀਟ ਮੁਤਾਬਕ ਜਾਇਜ਼ ਭੇਜਿਆ ਕਰੋ, ਤਾਂ ਜੋ ਤੁਹਾਡੀ ਐਡ ਜਲਦੀ ਤੋਂ ਜਲਦੀ ਅਸੀਂ ਲਾ ਸਕੀਏ ਤੇ ਜਲਦੀ ਤੋਂ ਜਲਦੀ ਚੀਜ਼ ਸੇਲ ਹੋ ਸਕੇ। ਬਾਕੀ ਹੁਣ ਟਰਾਲੀ ਦੀ ਆਪਾਂ ਕੱਲੀ ਕੱਲੀ ਜਾਣਕਾਰੀ ਦਿੰਨੇ ਆ ਤੇ ਮਾਲਕ ਵੀਰਾਂ ਦਾ ਨੰਬਰ, ਰੇਟ ਵਗੈਰਾ ਵੀ ਦੱਸਾਂਗੇ। ਹਾਂਜੀ, ਹੁਣ ਆਪਾਂ ਅੱਗੋਂ ਸ਼ੁਰੂ ਕਰ ਲਈਏ ਟਰਾਲੀ ਜਾਣਕਾਰੀ ਬਾਰੇ। ਸਭ ਤੋਂ ਪਹਿਲਾਂ ਇਹਦੇ ਹੁੱਕ ਲੱਗੀ ਹੋਈ ਹੈ ਜੀ 2.5 ਇੰਚੀ, ਮਸ਼ੀਨੀ ਹੁੱਕ ਆ ਡਾਈ ਕੰਪਨੀ ਦੀ, 2.5 ਇੰਚੀ, ਪੂਰੀ ਵਧੀਆ, ਮਰਦੀ ਨਹੀਂ ਹੁੱਕ ਇਹਦੀ। ਤੇ ਬਾਕੀ ਚੈਸੀ ਦੀ ਗੱਲ ਕਰੀਏ, ਚੈਸੀ ਲੱਗੀ ਹੋਈ ਹੈ ਗਾਡਰਾਂ ਦੀ, ਨਵੇਂ ਗਾਡਰ ਬਿਲਕੁਲ, 8-4 ਦੀ ਚੈਸੀ ਹੈ ਜੀ। ਦੇਖ ਸਕਦੇ ਹੋ 8-4 ਦੀ ਚੈਸੀ ਆ, ਬਹੁਤ ਭਾਰੀ ਹੈਵੀ ਚੈਸੀ ਹੈ ਜੀ। ਤੇ ਬਾਕੀ ਹੁਣ ਗੱਲ ਕਰ ਲਈਏ ਆਪਾਂ ਸਾਈਡਾਂ ਤੇ। ਸਾਈਡਾਂ ਤੇ ਟਾਟਾ ਕੰਪਨੀ ਦੀ ਚਾਦਰ ਲੱਗੀ ਹੋਈ ਆ, 12 ਗੇਜ ਦੀਆਂ ਸਾਈਡਾਂ ਜੀ। ਸਾਈਡਾਂ ਵਾਲੀ ਚਾਦਰ 12 ਗੇਜ ਦੀ ਆ, ਦੇਖ ਸਕਦੇ ਹੋ ਟਾਟਾ ਕੰਪਨੀ ਦੀਆਂ ਮੋਹਰਾਂ ਉੱਪਰ ਲੱਗੀਆਂ ਹੋਈਆਂ। ਤੇ ਬਾਕੀ ਹੁਣ ਗੱਲ ਕਰ ਲਈਏ ਫੱਟੀ, ਫੱਟੀ ਲੱਗੀ 3 ਸੂਤ ਮੋਟੀ, ਦੇਖ ਸਕਦੇ ਹੋ ਜਿਹੜੀ ਸਾਈਡ ਤੇ ਲੱਗੀ ਹੋਈ ਆ ਇਹ ਫੱਟੀ ਵਾਲੀ ਆ ਜੀ, 3 ਸੂਤ ਮੋਟੀ ਫੱਟੀ ਲੱਗੀ ਹੋਈ ਆ। ਤੇ ਬਾਕੀ ਐਂਗਲ ਵਗੈਰਾ ਚੰਗੀ ਲੱਗੀ, ISI mark ਆ ਜਿਹੜੀ ਫੱਟੀ ਆ ਵਗੈਰਾ ਸਾਰਾ ਕੁਝ ਲੱਗੀ ਆ ਤੇ ਸੀਲਡ ਦੇ ਗਾਡਰ ਆ ਜੀ। ਤੇ ਬਾਕੀ ਹੁਣ ਆਪਾਂ ਗੱਲ ਕਰ ਲਈਏ ਟਾਇਰਾਂ ਬਾਰੇ। ਟਾਇਰ ਤੁਸੀਂ ਦੇਖ ਸਕਦੇ ਹੋ ਜੀ, 1020 ਦੇ ਟਾਇਰ MRF company ਦੇ 22 ਮਾਡਲ ਟਾਇਰ ਆ ਜੀ, 22 ਮਾਡਲ ਟਾਇਰ ਆ, ਮਾਡਲ ਵੀ ਇੱਥੇ ਵੇਖ ਲਓ, 22 ਮਾਡਲ ਟਾਇਰ ਆ ਤੇ ਵਧੀਆ ਚੰਗੇ ਟਾਇਰ ਆ, ਟਰੱਕ ਵਾਲੇ ਅਗਲੇ ਟਾਇਰ ਆ। ਤੇ ਬਾਕੀ ਤੁਸੀਂ ਦੇਖ ਸਕਦੇ ਹੋ ਜੀ ਗੁੱਡੀ ਵਗੈਰਾ ਵੀ ਚੰਗੀ ਪਈ ਟਾਇਰ ਦੀ। ਤੇ ਰਿਮ ਹੈਗੇ ਜੀ ਕੜੇ ਵਾਲੇ, ਓਰੀਜਨਲ ਕੜੇ ਵਾਲੇ, ਜਿਹੜੇ ਟਰੱਕ ਦਾ ਓਰੀਜਨਲ ਕੜਾ ਹੁੰਦਾ ਜੀ ਉਹਦੇ ਵਾਲੇ ਰਿਮ ਆ, ਡਬਲ ਕੜੇ ਵਾਲੇ ਦੇਖ ਸਕਦੇ ਹੋ ਤੁਸੀਂ, ਤੇ ਪੂਰੇ ਭਾਰੇ ਹੈਵੀ ਹੈਵੀ ਰਿਮ ਆ ਜੀ। ਤੇ ਬਾਕੀ ਹੁਣ ਗੱਲ ਕਰ ਲਈਏ ਡਾਲੇ ਤੇ ਆ ਜਾਓ ਜੀ। ਡਾਲਾ ਖੁੱਲਦਾ ਇਹਦਾ ਸਾਈਡ ਤੇ, ਇੱਕ ਸਾਈਡ ਤੇ ਡਾਲਾ ਖੁੱਲਦਾ ਤੁਸੀਂ ਦੇਖ ਸਕਦੇ ਹੋ। ਬਾਕੀ ਵਿੱਡ ਤੇ ਵੀ ਚਾਰ ਚਫੇਰੇ ਡਾਲਾ ਲੱਗਿਆ ਆ, ਡਾਲਾ ਇੱਕ ਸਾਈਡ ਤੇ ਖੁੱਲਦਾ, ਇੱਕ ਸਾਈਡ ਤੇ ਖੁੱਲ ਕੇ ਡਾਲਾ ਲੱਗ ਜਾਂਦਾ। ਬਾਕੀ ਫਰਸ਼ ਜੀ, ਫਰਸ਼ ਵੀ ਟਾਟਾ ਦੀ ਫਰਸ਼ ਆ, ਇੱਕੋ ਪੀਸ ਆ, ਦੇਖ ਸਕਦੇ ਹੋ ਕੋਈ ਜੋੜ ਨਹੀਂ ਹੈਗਾ, ਇੱਕੋ ਪੀਸ ਫਰਸ਼ ਆ ਤੇ ਬਹੁਤ ਘੱਟ ਚੱਲੀ ਟਰਾਲੀ ਆ, ਹਲਕੇ ਫੁਲਕੇ ਕੰਮ ਵਾਸਤੇ, ਘਰੇਲੂ ਕੰਮ ਵਾਸਤੇ ਚੱਲੀ ਟਰਾਲੀ ਆ। ਤੇ 10 ਗੇਜ ਦਾ ਮੋਟਾ ਫਰਸ਼ ਆ ਜੀ, 10 ਗੇਜ ਦਾ ਮੋਟਾ ਫਰਸ਼ ਆ, ਦੇਖ ਸਕਦੇ ਹੋ ਤੁਸੀਂ। ਤੇ ਬਾਕੀ ਹੁਣ ਗੱਲ ਕਰ ਲਈਏ ਆਪਾਂ ਹਿੱਸੇ ਤੇ।
ਚਾਰ ਦਾ, ਸਹੀ ਚਾਰ ਦਾ ਨਵਾਂ ਹਿੱਸਾ ਜੀ, ਬਿਲਕੁਲ ਨਵਾਂ ਹਿੱਸਾ, ਸਹੀ ਚਾਰ ਦਾ ਤੁਸੀਂ ਮਿਣਤੀ ਕਰ ਸਕਦੇ ਹੋ। ਆਪਣਾ ਕੰਮ ਉਹ ਨਹੀਂ ਵੀ 3.5 ਨੂੰ ਲੋਕ ਚਾਰ ਆਖੀ ਜਾਂਦੇ, ਸਹੀ ਚਾਰ ਦਾ। ਬਾਕੀ ਟਾਇਰਾਂ ਵਗੈਰਾ ਦੇ ਵੇਖ ਲਓ, ਗੁੱਡੀ ਚੰਗੀ ਪਈ ਆ, ਚੰਗੇ ਟਾਇਰ ਪਏ, ਚੰਗੀ ਕੰਡੀਸ਼ਨ ਦੇ ਟਾਇਰ, ਵਜਨ ਚੱਕਣ ਵਾਲੇ ਟਾਇਰ। ਬਾਕੀ ਅੰਦਰਲੇ ਗਾਡਰਾਂ ਦੀ ਗੱਲ ਕਰੀਏ, ਅੰਦਰਲੇ ਜਿਹੜੇ ਗਾਡਰ ਆ ਜੀ ਉਹ ਲੱਗੇ 6-3 ਦੇ, 6-3 ਦੇ, ਇਹ ਵੀ ਸੀਲਡ ਦੇ ਲੱਗੇ ਹੋਏ ਆ ਜੀ। ਤੇ ਬਾਕੀ 1.5-3 ਦੇ ਜਿਹੜੇ ਚੈਨਲ ਥੱਲੇ ਪਾਏ ਹੋਏ ਆ, ਇਹ ਵੀ ਚੰਗੇ ਪਾਏ ਹੋਏ ਆ, ਇਹ ਵੀ 13 ਚੈਨਲ ਥੱਲੇ ਪਾਏ ਹੋਏ ਆ, ਦੇਖ ਸਕਦੇ ਹੋ ਤੁਸੀਂ। ਬਾਕੀ ਹੁਣ ਜਾਲੀ ਦੀ ਗੱਲ ਕਰ ਲਈਏ, ਜਾਲੀ ਲੱਗੀ ਹੈ ਜੀ 2.5 ਫੁੱਟ, ਸਟੀਲੀ ਜਾਲੀ, ਜਿਸਤੀ ਜਾਲੀ 2.5 ਫੁੱਟ ਆ। ਇਹਦੇ ਤੇ ਵੀ ਦੇਖ ਸਕਦੇ ਹੋ ਟਾਟਾ ਦੀ ਇਹ ਲੱਗੀ ਹੋਈ ਜਿਸਤੀ ਜਾਲੀ ਜਿਹੜੀ ਲੱਗੀ ਹੋਈ ਆ। ਤੇ ਬਾਕੀ ਚਾਰ ਚਫੇਰੇ ਵਿੱਡ ਆ ਜੀ ਇਹਦੇ, ਦਾਣਿਆਂ ਵਾਲਾ ਵਧੀਆ ਚਾਰ ਚਫੇਰੇ ਹੈਵੀ ਜਾਲੀ ਲੱਗੀ ਵਾਲਾ ਵਿੱਡ ਆ। ਵਿੱਡ ਵੀ ਪੂਰਾ ਭਾਰਾ ਬਣਿਆ, ਕੋਈ ਇਹ ਨਹੀਂ ਵਿੱਡ ਲਿਫ ਜੂ ਜਾਂ ਬਾਹਰ ਨੂੰ ਨਿਕਲ ਜੂ। ਤੇ ਬਾਕੀ ਕੜੇ ਵਾਲੇ ਰਿਮ ਆ, ਚੰਗੇ ਰਿਮ ਆ ਜੀ, ਦੋਵੇਂ ਟਾਇਰ ਬਹੁਤ ਚੰਗੇ, ਉੱਚੇ ਮਾਡਲਾਂ ਦੇ ਵਿੱਚ ਟਾਇਰ ਆ ਜੀ ਇਹ। ਬਾਕੀ ਟਰਾਲੀ ਦਾ ਵਜਨ ਹੈਗਾ ਜੀ 14.5 ਕੁਇੰਟਲ, 14.5 ਕੁਇੰਟਲ ਟਰਾਲੀ ਦਾ ਵਜਨ ਆ। ਤੇ ਹੁਣ ਗੱਲ ਕਰ ਲਈਏ ਆਪਾਂ ਜੈਕ ਦੀ। ਜੈਕ ਤੁਸੀਂ ਦੇਖ ਸਕਦੇ ਹੋ, 2 ਸਟਾਕ ਧੀਮਾਨ ਕੰਪਨੀ ਦਾ ਜੈਕ ਆ ਜੀ, ਹਾਈ ਸਪੀਡ ਜੈਕ ਆ, ਜਲਦੀ ਚੱਕਣ ਵਾਲਾ, ਥੋੜੇ ਤੇਲ ਨਾਲ ਟਰੈਕਟਰ ਵਗੈਰਾ ਚੱਕ ਲੈਂਦੇ ਆ, ਜਿਵੇਂ DI enter ਵਗੈਰਾ ਥੋੜੇ ਤੇਲ ਹੁੰਦੇ ਆ ਇਹਨਾਂ 'ਚ, ਆਸ਼ਾ ਵਗੈਰਾ, ਥੋੜੇ ਤੇਲ ਨਾਲ ਇਹ ਚੱਕਣ ਵਾਲਾ ਪੰਪ ਆ ਜੀ, ਹਾਈ ਸਪੀਡ ਦੇ ਵਿੱਚ ਆ। ਤੇ ਬਾਕੀ ਜਾਣਕਾਰੀ ਤੁਹਾਨੂੰ ਸਾਰੀ ਦੇਤੀ ਹੈ ਜੀ। ਇਹ ਖੜੀ ਆ ਮਕੰਦੇ ਵਾਲੇ ਪਿੰਡ, ਸ੍ਰੀ ਮੁਕਤਸਰ ਸਾਹਿਬ ਜ਼ਿਲ੍ਹਾ, ਫਰੀਦਕੋਟ ਤੋਂ, ਮੁਕਤਸਰ ਤੋਂ, ਗੁਰੂ ਹਰਸਹਾਏ ਤੋਂ 15 ਤੋਂ 20 ਕਿਲੋਮੀਟਰ ਵਾਟ ਆਪਾਂ ਨੂੰ ਵਾਟ ਪੈਂਦੀ ਹੈ ਤਿੰਨਾਂ ਜ਼ਿਲ੍ਹਿਆਂ ਤੋਂ। ਜਿਨ੍ਹਾਂ ਵੀਰਾਂ ਨੇ ਲੈਣੀ ਆ ਟਰਾਲੀ ਖਰੀਦ ਸਕਦੇ ਹੋ। ਮਾਲਕ ਵੀਰ ਦਾ ਮੋਬਾਈਲ ਨੰਬਰ ਸਕਰੀਨ ਤੇ ਚੱਲ ਰਿਹਾ ਜੀ, 9478886538। ਇਸ ਨੰਬਰ ਤੇ ਸੰਪਰਕ ਕਰਕੇ ਟਰਾਲੀ ਬਾਰੇ ਹੋਰ ਜਾਣਕਾਰੀ ਲੈ ਸਕਦੇ ਹੋ। ਬਾਕੀ ਰੰਗ ਵਗੈਰਾ 2K ਦਾ ਚੰਗਾ ਰੰਗ ਹੋਇਆ ਜੀ, ਇਹ ਨਹੀਂ ਕੋਈ ਪਾਣੀ ਧਾਣੀ ਰੰਗ ਮਾਰਿਆ, ਪ੍ਰਾਈਮਰ ਵਗੈਰਾ ਵੱਜ ਗਿਆ, ਰੰਗ ਬਹੁਤ ਵਧੀਆ ਹੋਇਆ, 5 ਸਾਲ ਰੰਗ ਨਹੀਂ ਜਾਂਦਾ ਟਰਾਲੀ, ਜੇ ਸਾਂਭ ਕੇ ਰੱਖੋਗੇ ਤਾਂ ਤੁਹਾਡਾ ਸਾਰੀ ਉਮਰ ਰੰਗ ਹੀ ਨਹੀਂ ਜਾਂਦਾ ਟਰਾਲੀ ਦਾ। ਬਾਕੀ ਰੇਟ ਹੈਗਾ ਜੀ 1,30,000 ਰੁਪਈਆ, ਰੇਟ ਵੀ ਜਾਇਜ਼ ਆ। ਤੇ ਬਾਕੀ ਹਜੇ ਮਾਣ ਤਾਣ ਵੀ ਹੋ ਜੂ ਹਲਕਾ ਫੁਲਕਾ, ਜਿਹੜਾ ਆਪਣੀ ਵੀਡੀਓ ਸ਼ੇਅਰ ਕਰਕੇ ਆਜੂ। ਜੇ ਕਿਸੇ ਵੀਰ ਨੇ ਕੋਈ ਪੁਰਾਣੀ ਟਰਾਲੀ ਵਿੱਚ ਦੇਣੀ ਆ ਤਾਂ ਉਹ ਵੀ ਕੱਟੀ ਜਾਊ, ਜੈਕ ਵਾਲੀ ਹੋਵੇ, ਸਿੰਪਲ ਹੋਵੇ, 11-6 ਦੀ ਹੋਵੇ, 11-6 ਦੀ ਇਹ ਆ। ਤੇ ਬਾਕੀ ਵੀਡੀਓ ਦੇਖਣ ਲਈ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ।